ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ। ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ।